ਭਾਰਤ, ਬੰਗਲਾਦੇਸ਼, ਭੂਟਾਨ, ਨੇਪਾਲ, ਸ੍ਰੀਲੰਕਾ, ਮਾਲਦੀਵ ਅਤੇ ਮਿਆਂਮਾਰ ਮੁਲਕਾਂ ਨੇ ਰਲ ਕੇ ਇੱਕ ਆਰਗੇਨਾਈਜੇਸ਼ਨ ਬਣਾਈ, ਜਿਸ ਨੂੰ ਦੁਨੀਆ BIMSTEC ਦੇ ਨਾਮ ਨਾਲ ਜਾਣਦੀ ਹੈ। BIMSTEC ਸਮਿਟ ਇਸ ਵਾਰ ਥਾਈਲੈਂਡ ਵਿੱਚ ਹੋਣ ਜਾ ਰਹੀ ਹੈ। 3 ਅਤੇ 4 ਅਪ੍ਰੈਲ ਨੂੰ ਹੋਣ ਜਾ ਰਹੀ ਇਸ ਸਮਿਟ ਵਿੱਚ ਭਾਰਤ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਸ਼ਿਰਕਤ ਕਰਨਗੇ ਔਰ ਹੋ ਸਕਦਾ ਹੈ ਕਿ ਉਹ ਆਪਣੀ ਇਸ ਯਾਤਰਾ ਦੇ ਦੌਰਾਨ ਸ੍ਰੀਲੰਕਾ ਵੀ ਜਾਣ। ਇਹ ਸਮਿਟ ਇਹਨਾਂ ਮੁਲਕਾਂ ਦੇ ਵਿਚਕਾਰ ਆਰਥਿਕ, ਤਕਨੀਕੀ, ਤਜਾਰਤੀ ਸਹਿਯੋਗ ਨੂੰ ਵਧਾਉਣ ਲਈ ਅਤੇ ਸੁਰੱਖਿਆ ਦੇ ਮੁੱਦੇ ਤੇ ਗੱਲਬਾਤ ਕਰਨ ਲਈ ਰੱਖੀ ਜਾਂਦੀ ਹੈ। ਇਹਦੇ ਉੱਤੇ ਹੋਰ ਜਾਣਕਾਰੀ ਦੇ ਰਹੇ ਹਨ ਇੰਟਰਨੈਸ਼ਨਲ ਅਫੇਅਰਸ ਦੇ ਮਾਹਰ ਡਾਕਟਰ ਰਾਜੇਸ਼ ਸ਼ਰਮਾ, ਜੋ ਕਿ ਗੁਰੂ ਨਾਨਕ ਦੇਵ ਯੂਨੀਵਰਸਿਟੀ ਵਿੱਚ ਇੰਟਰਨੈਸ਼ਨਲ ਅਫੇਅਰਸ ਦੇ ਹੈੱਡ ਆਫ the department ਹਨ।
BIMSTEC ਵਿੱਚ ਜਿਹੜੀ ਇੰਡੀਆ ਦੀ ਪਾਰਟਿਸਿਪੇਸ਼ਨ ਹੈ, ਉਹ ਕਾਫੀ ਕਰੂਸ਼ੀਅਲ ਹੈ। ਜਿਹੜਾ ਇਹਦਾ ਸਭ ਤੋਂ ਮੁੱਖ ਜਿਹੜਾ ਕਾਰਨ ਮੈਂ ਦੇਖ ਰਿਹਾ ਹਾਂ, ਉਹ ਇਹ ਕਿ ਜਿਹੜੀ ਭਾਰਤ ਸਰਕਾਰ ਦੀ ਜਿਹੜੀ ਅੱਜ ਦੇ ਮੌਜੂਦਾ ਸਮਾਂ ਵਿੱਚ ਜਿਹੜੀ ਉਹਨਾਂ ਦੀ ਫੋਰਨ ਪਾਲਿਸੀ ਦਾ ਜਿਹੜਾ ਮੇਨ ਕੋਰ ਪਲੈਂਕ ਹੈਗਾ, ਉਹ ਹੈਗਾ ਨੇਬਰਹੁੱਡ ਫਸਟ ਪਾਲਿਸੀ ਤੇ Act East Asia policy, actually South East Asia policy, Act East। ਇਹ ਜਿਹੜਾ BIMSTEC ਹੈਗਾ, ਇਹ ਦੋਵਾਂ ਦਾ ਸਿੰਥੇਸਿਸ ਦੇਖਿਆ ਜਾ ਰਿਹਾ ਹੈ ਕਿ ਜਿਹੜੇ ਸਾਊਥ ਏਸ਼ੀਅਨ ਨੇਬਰਸ ਹੈਗੇ, ਰਾਈਟ, ਤੇ ਸਾਊਥ ਈਸਟ ਏਸ਼ੀਅਨ ਨੇਬਰਸ ਹੈਗੇ, ਸਾਡੇ ਆਸੀਆਨ ਕੰਟਰੀਜ਼ ਹੈਗੀਆਂ, ਉਹਨਾਂ ਦੋਵਾਂ ਦੇ ਦਰਮਿਆਨ ਦੇ ਵਿਚਕਾਰ ਦੇ ਜਿਹੜੇ ਸੱਤ ਮੁਲਕ ਹੈਗੇ। ਸਮਾਂ ਨਹੀਂ ਸਾਨੂੰ ਪਰਮਿਟ ਕਰਦਾ ਹੈਗਾ ਕਿ ਅਸੀਂ ਬਹੁਤਾ ਜ਼ਿਆਦਾ ਇਹਦੀ ਹਿਸਟਰੀ ਵਿੱਚ ਜਾਇਆ ਜਾਵੇ। 1997 ਵਿੱਚ ਜਦੋਂ ਇਹਨਾਂ ਦੀ ਜਰਨੀ ਸ਼ੁਰੂਆਤ ਹੋਈ ਸੀਗੀ, ਉਸ ਟਾਈਮ ਇਹ ਘੱਟ ਮੁਲਕ ਸਨ। ਹੁਣ ਅੱਜ ਦੀ ਡੇਟ ਵਿੱਚ ਇਹ ਸੱਤ ਮੁਲਕ ਹੈਗੇ, ਜਿਹਦੇ ਵਿੱਚੋਂ ਤੁਸੀਂ ਨਾਰਥ ਵਿੱਚ ਜੇ ਤੁਸੀਂ ਦੇਖੋ ਤੇ ਕੀ ਕਹਿੰਦੇ ਤੁਹਾਡੇ ਭੂਟਾਨ, ਬੰਗਲਾਦੇਸ਼, ਨੇਪਾਲ, ਮਿਆਂਮਾਰ, ਇੰਡੀਆ, ਤੇ ਜੇ ਡਾਊਨ ਸਾਊਥ ਆਓ ਤੇ ਤੁਸੀਂ ਸ਼੍ਰੀਲੰਕਾ ਹੈ ਤੇ ਥਾਈਲੈਂਡ ਹੈ। ਹੁਣ ਅੱਜ ਜਿਹੜੇ ਸੱਤ ਦੇ ਸੱਤ ਕੰਟਰੀਜ਼ ਹੈਗੇ, ਇਹਨਾਂ ਸੱਤਾਂ ਕੰਟਰੀਜ਼ ਨੂੰ ਇੱਕ ਨਵੇਂ ਪ੍ਰਕਾਰ ਦਾ ਐਕਸਪੈਰੀਮੈਂਟ ਕੀਤਾ ਗਿਆ ਹੈਗਾ ਕਿ ਤੁਸੀਂ 7 ਸੈਕਟਰਸ ਨੂੰ ਆਈਡੈਂਟੀਫਾਈ ਕੀਤਾ ਹੈ ਜਿਹਦੇ ਵਿੱਚ ਏਰੀਆ ਆਫ ਕੋਆਪਰੇਸ਼ਨ ਦੀ ਗੱਲਬਾਤ ਹੋ ਰਹੀ ਹੈ, ਰਾਈਟ? ਤੇ 7 ਸੈਕਟਰਸ ਦੇ ਵਿਦਇਨ that ਉਹਨਾਂ ਦੇ ਕੁਝ ਸਬ ਸੈਕਟਰਸ ਦੀ ਗੱਲਬਾਤ ਹੈਗੀ। ਸੋ ਫੋਰ ਐਗਜ਼ਾਮਪਲ, ਇੰਡੀਆ ਦੀ ਜਿੱਥੇ ਤੱਕ ਗੱਲ ਹੈਗੀ ਕਿ ਬਈ BIMSTEC ਕੀ ਸਾਨੂੰ ਕਿਹੜਾ ਏਰੀਆ ਆਈਡੈਂਟੀਫਾਈ ਕੀਤਾ ਗਿਆ ਹੈ, ਉਹਦੇ ਵਿੱਚ ਜਿਹੜੇ ਸਾਡੇ ਸਟਰੈਂਥ ਵਾਲੇ ਏਰੀਆਜ਼ ਹੈਗੇ, ਅਸੀਂ ਬੇਸਿਕਲੀ ਸਿਕਿਉਰਿਟੀ ਤੇ security of several natures, specially ਉਹ ਭਾਵੇਂ ਐਨਰਜੀ ਸਿਕਿਉਰਿਟੀ ਹੋਵੇ, ਡਿਜ਼ਾਸਟਰ ਤੋਂ ਰਿਲੇਟਡ ਗੱਲਾਂ ਹੋਣ, ਕਾਊਂਟਰ ਟੈਰਰਿਜ਼ਮ ਦੀ ਗੱਲ ਹੋਵੇ, ਇਸ ਪ੍ਰਕਾਰ ਦੀ ਚੀਜ਼ਾਂ ਸਾਨੂੰ ਸਾਡੇ ਅਧੀਨ ਹੈਗੀਆਂ। ਉੱਦਾਂ ਹੀ ਜਿੱਦਾਂ ਤੁਹਾਡੇ ਥਾਈਲੈਂਡ ਹੈ, ਤਾਂ ਥਾਈਲੈਂਡ ਜਿਹੜਾ ਹੋਸਟ ਕੰਟਰੀ ਹੈ, ਜਿਹੜਾ ਕੰਟਰੀ ਇਸ ਸਮਿਟ ਨੂੰ ਚੇਅਰ ਕਰ ਰਿਹਾ ਹੈ, ਤੇ ਇਸੀ ਟਾਈਮ ਇਸੀ ਦੌਰਾਨ ਇਹ ਅਗਲੇ ਮੈਂਬਰ ਕੰਟਰੀ ਨੂੰ ਅਲਫਾਬੈਟਿਕਲੀ, ਇੰਗਲਿਸ਼ ਅਲਫਾਬੈਟ ਵਾਲਾ ਸਿਸਟਮ ਸੇਮ ਇੱਥੇ ਵੀ ਹੈਗਾ, ਫੋਲੋ ਕੀਤਾ ਜਾਂਦਾ ਹੈ, ਉਹਨਾਂ ਨੂੰ ਹੈਂਡਓਵਰ ਕਰਨਗੇ। ਤੇ ਥਾਈਲੈਂਡ ਦੀ ਜਿਹੜੀ ਜ਼ਿੰਮੇਵਾਰੀ ਹੈਗੀ, ਉਹ ਸੱਤਾਂ ਦੇ ਸੱਤਾਂ ਮੁਲਕਾਂ ਦੇ ਆਪਸ ਵਿੱਚ ਕਿਸੇ ਵੀ ਪ੍ਰਕਾਰ ਦੀ ਕਨੈਕਟੀਵਿਟੀ ਨੂੰ ਵਧਾਉਣ ਵਾਸਤੇ ਉਹ ਸਾਰੀ ਜ਼ਿੰਮੇਵਾਰੀ ਉਹਨਾਂ ਦੀ ਹੈਗੀ।
ਪ੍ਰਧਾਨ ਮੰਤਰੀ ਮੋਦੀ ਦੀ ਵਿਜ਼ਿਟ ਸਪੈਸੀਫਿਕਲੀ BIMSTEC ਵਿੱਚ ਫਰੂਟਫੁਲ ਰਹੇਗੀ ਤਾਂ ਲੱਗਦਾ ਕਿ ਆਪਣੇ ਆਪ
ਬਿਲਕੁਲ ਫਰੂਟਫੁਲ ਰਹੇਗੀ, ਕਿਉਂਕਿ ਸਾਨੂੰ ਚਾਈਨਾ ਦੇ ਨਾਲ ਜਿਹੜੇ ਸਾਊਥ ਏਸ਼ੀਅਨ ਕੰਟਰੀਜ਼ ਦਾ ਝੁਕਾਅ ਵੱਧ ਰਿਹਾ ਸੀਗਾ, ਉਹ ਜਿਹੜੇ ਸਾਊਥ ਏਸ਼ੀਆ ਦੇ ਸਾਡੇ ਇਮੀਡੀਏਟ ਨੇਬਰਹੁੱਡ ਵਿੱਚ, ਜਿੱਦਾਂ ਸ਼੍ਰੀਲੰਕਾ ਹੋਵੇ, ਮਿਆਂਮਾਰ ਹੋਵੇ, ਨੇਪਾਲ ਹੋਵੇ, ਰਾਈਟ, ਇਹ ਮੁਲਕ ਜਿਹੜੇ ਉਹਦੇ ਫਾਈਨੈਂਸ਼ੀਅਲ ਟਰੈਪ ਵਿੱਚ ਹੌਲੀ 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 ਕਿਸੇ ਤਰੀਕੇ ਨਾਲ ਉਹਨਾਂ ਦੇ ਗ੍ਰਿਪ ਵਿੱਚ ਆ ਰਹੇ ਸੀਗੇ ਤੇ ਚਾਈਨਾ ਦੀ ਇੱਕ ਇੰਟਰਨੈਸ਼ਨਲ ਲੈਵਲ ਦੇ ਉੱਤੇ ਇੱਕ ਵੱਖਰੇ ਪ੍ਰਕਾਰ ਦੀ ਪਹਿਚਾਣ ਬਣ ਰਹੀ ਸੀਗੀ ਕਿ ਇਹ ਕੰਟਰੀਜ਼ ਨੂੰ ਬੈਲਟ ਇਨੀਸ਼ੀਏਟਿਵ ਦੇ ਰਾਹੀਂ ਜਾਂ ਕੁਝ ਹੋਰ ਇੱਦਾਂ ਦੇ ਇਨੀਸ਼ੀਏਟਿਵ ਦੇ ਰਾਹੀਂ ਉਹਨਾਂ ਨੂੰ ਟਰੈਪ ਕਰਨ ਦੀ ਕੋਸ਼ਿਸ਼ ਕਰ ਰਿਹਾ, ਉਹਨਾਂ ਦੀ ਸੋਵਰਨਿਟੀ ਨੂੰ ਬੈਡਲੀ ਕੰਪਰੋਮਾਈਜ਼ ਕਰਨ ਦੀ ਕੋਸ਼ਿਸ਼ ਕਰ ਰਿਹਾ। ਤੇ ਛੋਟੇ ਛੋਟੇ ਮੁਲਕ ਇਹਨਾਂ ਚੀਜ਼ਾਂ ਤੋਂ ਆਪਣੇ ਆਪ ਨੂੰ ਐਕਸਟ੍ਰਿਕੇਟ ਨਹੀਂ ਕਰ ਸਕੇ ਐਕਚੁਅਲੀ। ਤੇ ਉਹ ਉਹਨਾਂ ਦਾ ਸਟ੍ਰੈਟੇਜਿਕ ਗੋਲ ਹੁੰਦਾ ਸੀਗਾ, ਪਰ ਉਹ ਇਕਨੋਮਿਕ ਪਾਲਿਸੀਜ਼ ਨੂੰ ਅੱਗੇ ਕਰਕੇ ਉਹ ਹਿਡਨ ਏਜੰਡਾਜ਼ ਨੂੰ ਅੱਗੇ ਕਰਦੇ ਪਏ ਸੀਗੇ। ਸੋ ਉਹਦੇ ਤੋਂ ਉਹਨਾਂ ਦੀ ਡਿਪੈਂਡੈਂਸ ਚਾਈਨਾ ਦੇ ਉੱਤੇ ਘਟਾਈ ਜਾ ਸਕੇ, ਇੰਡੀਆ ਨੇ ਯੂਨੀਲੈਟਰਲੀ ਬੰਗਲਾਦੇਸ਼ ਦੀ ਮਦਦ ਕੀਤੀ ਹੈ, ਸ਼੍ਰੀਲੰਕਾ ਦੀ ਮਦਦ ਕੀਤੀ ਹੈ, ਨੇਪਾਲ ਦੀ ਮਦਦ ਕੀਤੀ ਹੈਗੀ, ਮਿਆਂਮਾਰ ਦੀ ਕਰਦੇ ਪਏ, ਇਜ਼ਨਟ it? ਤੇ ਸਾਰਿਆਂ ਦੇ ਵਿੱਚ ਜਿਹੜਾ ਸਾਨੂੰ ਜ਼ਿੰਮੇਵਾਰੀ ਮਿਲੀ ਹੈਗੀ ਐਨਰਜੀ ਸਿਕਿਉਰਿਟੀ ਦੀ, ਅਪਾਰਟ ਫਰੋਮ ਉਹ ਡਿਜ਼ਾਸਟਰ ਮੈਨੇਜਮੈਂਟ ਦਾ ਏਰੀਆ ਹੋਵੇ, ਅਪਾਰਟ ਫਰੋਮ ਉਹ ਕਾਊਂਟਰ ਟੈਰਰਿਜ਼ਮ ਦਾ ਏਰੀਆ ਹੋਵੇ, ਰਾਈਟ, ਇਹਦੇ ਵਿੱਚ ਆਹ ਜਿਹੜੀ ਏਰੀਆ ਹੈਗਾ, ਇਹਦੇ ਵਿੱਚ ਸਾਡੀ ਬੜੀ ਇੰਪੋਰਟੈਂਟ ਭੂਮਿਕਾ ਹੈਗੀ। ਤੇ ਇੱਕ ਚੀਜ਼ ਜਿਹੜੀ BIMSTEC ਨੂੰ ਦੇ ਪ੍ਰੋਸਪੈਕਟਸ ਨੂੰ ਵਧਾ ਦਿੰਦੀ ਹੈਗੀ ਤੇ ਜਿੱਥੇ ਇੰਡੀਆ ਦੀ ਕਾਫੀ ਜ਼ਿਆਦਾ ਸਟਰੈਂਥ ਹੈ, ਉਹ ਹੈ ਐਨਰਜੀ ਗ੍ਰਿਡ ਨੂੰ ਅੱਗੇ ਵਧਾਉਣਾ। ਸੋ ਐਨਰਜੀ ਸਿਕਿਉਰਿਟੀ ਦੇ ਨਾਲ ਐਨਰਜੀ ਗ੍ਰਿਡ, ਤੇ ਸਪੈਸ਼ਲੀ ਇੰਡੀਆ ਤੇ ਸ਼੍ਰੀਲੰਕਾ ਦੇ ਦਰਮਿਆਨ ਫ੍ਰੀ ਟ੍ਰੇਡ ਏਰੀਆ ਹੈ, ਪਰ ਉਹ ਫ੍ਰੀ ਟ੍ਰੇਡ ਏਰੀਆ ਵਿੱਚ ਇੱਕ ਬੜਾ ਵੱਡਾ ਕੰਪੋਨੈਂਟ ਜਿਹੜਾ ਬਿਲਕੁਲ ਵੀ ਕੋਈ ਟੱਚਡ ਅਪੋਨ ਨਹੀਂ ਹੈਗਾ, ਉਹ ਹੈਗਾ ਕਿ ਸ਼੍ਰੀਲੰਕਾ ਸਾਡੇ ਤੋਂ ਬਿਜਲੀ ਪਰਚੇਜ਼ ਹੀ ਨਹੀਂ ਕਰਦਾ, ਜਦਕਿ ਪੜੋਸ ਦੇ ਮੁਲਕ ਸਾਡੇ ਨਾਲ, ਨੇਪਾਲ ਦੇ ਨਾਲ ਸਾਡਾ ਇਲੈਕਟ੍ਰਿਸਿਟੀ ਦਾ, ਐਨਰਜੀ ਦਾ ਕਨੈਕਸ਼ਨ ਹੈਗਾ, ਬੰਗਲਾਦੇਸ਼ ਦੇ ਨਾਲ ਹੈਗਾ, ਇਜ਼ਨਟ it? ਉਹ BBIN ਵਾਲੇ ਵਿੱਚ ਇਹ ਕਨਸੈਪਟ ਸੀਗਾ, ਪਰ ਸ਼੍ਰੀਲੰਕਾ ਦੇ ਨਾਲ ਨਹੀਂ ਹੈ। ਸੋ ਇਹ ਇੱਕ ਬੜਾ ਵੱਡਾ ਇੱਕ ਏਰੀਆ ਹੈਗਾ ਜਿੱਥੇ ਇੰਡੀਆ ਦੀ ਸਟਰੈਂਥ ਹੈ ਤੇ ਉਹਦੀ ਵੀ ਸਾਡੀ ਬੜੀ ਸ਼ਾਨਦਾਰ ਭੂਮਿਕਾ ਹੋ ਸਕਦੀ ਹੈਗੀ।
ਚਾਈਨਾ ਦੀ ਇਨਵੋਲਵਮੈਂਟ, ਜਿਹੜੀ ਤੁਸੀਂ ਇਕਨੋਮਿਕ ਕ੍ਰਾਈਸਿਸ ਵਿੱਚ ਕੰਟਰੀਜ਼ ਦੀ ਗੱਲ ਕੀਤੀ ਹੈ, ਉਹ ਮਿਆਂਮਾਰ ਵੀ ਰਿਹਾ, ਸ੍ਰੀਲੰਕਾ ਵੀ ਰਿਹਾ, ਬੰਗਲਾਦੇਸ਼ ਵੀ ਰਿਹਾ। ਇੰਡੀਆ ਕ੍ਰੈਡਿਟ ਲਾਈਨ ਦਿੰਦਾ ਹੈ ਇਹਨਾਂ ਨੂੰ। ਮੈਨੂੰ ਯਾਦ ਹੈ ਕਿ ਮੈਂ ਮਿਆਂਮਾਰ ਜਦੋਂ ਗਿਆ ਸੀ, ਉੱਥੇ ਸੜਕਾਂ ਬਣ ਰਹੀਆਂ ਸੀ ਤੇ ਉਹ ਕਹਿ ਰਹੇ ਸੀ ਜੀ ਚਾਈਨਾ ਨੇ ਪੈਸਾ ਦਿੱਤਾ ਔਰ ਚਾਈਨਾ ਉਹ ਆਪਣੇ ਬੁਲਡੋਜ਼ਰ ਔਰ ਬਾਕੀ ਚੀਜ਼ਾਂ ਵੀ ਇੱਥੇ ਛੋੜ ਕੇ ਜਾ ਰਹੇ ਹੈ। ਗਵਰਨਮੈਂਟ ਆਫ ਇੰਡੀਆ ਨੇ, ਉਹਨਾਂ ਨੇ ਪਾਰਲੀਮੈਂਟ ਦੇ ਪੈਸੇ ਦਿੱਤੇ, ਗਵਰਨਮੈਂਟ ਆਫ ਇੰਡੀਆ ਨੇ ਕ੍ਰੈਡਿਟ ਲਾਈਨ ਦਿੰਦਾ ਹੈ ਬਹੁਤ ਸਾਰੇ ਮੁਲਕਾਂ ਨੂੰ। So what is different between that? ਔਰ ਉਹਦੇ ਵਿੱਚ ਇੰਡੀਆ ਵੱਲੋਂ ਸਪੈਸੀਫਿਕਲੀ ਮੈਂ ਵੇਖਿਆ ਜਾਫਨਾ 'ਚ ਵੀ ਇੰਡੀਆ ਨੇ ਹੈਲਪ ਕੀਤੀ, ਉਹਨਾਂ ਦੇ ਬੰਦਰਗਾਹਾਂ ਦੇ ਉੱਤੇ ਵੀ ਹੈਲਪ ਕੀਤੀ। ਕਿਸ ਤਰੀਕੇ ਕਾਊਂਟਰ ਕਰ ਪਾਉਂਦਾ ਹੈ ਆਉਣ ਵਾਲੇ ਦਿਨਾਂ 'ਚ? ਮੋਸਟ ਲਾਈਕਲੀ ਇਹ ਸਮਝਿਆ ਜਾ ਰਿਹਾ ਹੈ ਕਿ ਪ੍ਰਾਈਮ ਮਿਨਿਸਟਰ ਮੋਦੀ ਸ੍ਰੀਲੰਕਾ ਵੀ ਜਾਣਗੇ BIMSTEC ਦੇ ਦੌਰੇ ਤੋਂ ਬਾਅਦ। ਕਿੰਨਾ ਕੁ ਤੁਹਾਨੂੰ ਲੱਗਦਾ ਫਿਰ?
ਓਕੇ, ਯੈਸ, ਆ ਜਿਹੜਾ ਸਟਾਈਲ ਹੈਗਾ ਚਾਈਨਾ ਦਾ ਨੇਬਰਿੰਗ ਕੰਟਰੀਜ਼ ਨਾਲ ਐਗਰੀਮੈਂਟ ਕਰਨ ਵਾਲਾ ਤੇ ਜਿਹੜੀ ਇੰਡੀਆ ਦੀ ਅਪਰੋਚ ਹੈਗੀ, ਦੋਵਾਂ ਦੇ ਅਪਰੋਚ ਵਿੱਚ ਕੁਝ ਫਰਕ ਹੈ।
ਚਾਈਨਾ ਦੀ ਜਿਹੜੀ ਅਪਰੋਚ ਹੈ, ਉਹ ਬਹੁਤ ਐਗਰੈਸਿਵ ਹੈ ਤੇ ਚਾਈਨਾ ਦੇ ਬਾਰੇ ਸਾਨੂੰ ਇਹ ਮੰਨਣਾ ਪੈਣਾ ਹੈ ਕਿ ਕੰਸਟਰਕਸ਼ਨ ਦੇ ਖੇਤਰ ਵਿੱਚ, ਇਨਫਰਾਸਟ੍ਰਕਚਰ ਦੇ ਖੇਤਰ ਵਿੱਚ ਉਹਨਾਂ ਦੀ ਬਹੁਤ ਜ਼ਿਆਦਾ ਸਟਰੈਂਥ ਹੈਗੀ ਤੇ ਉਹ ਜਿਹੜਾ ਉਹ ਕ੍ਰੈਡਿਟ ਵਗੈਰਾ ਅੱਗੇ ਐਡਵਾਂਸ ਕਰਦੇ ਹੈਗੇ, ਉਹ ਕਿਸੇ ਨਾ ਕਿਸੇ ਤਰੀਕੇ ਨਾਲ ਕੰਟਰੈਕਟ ਵੀ ਚਾਈਨੀਜ਼ ਕੰਪਨੀ ਨੂੰ ਅਵਾਰਡ ਹੋ ਜਾਂਦਾ ਐਕਚੁਅਲੀ। ਤੇ ਜਿਹੜੇ ਟਰਮਸ ਐਂਡ ਕੰਡੀਸ਼ਨਸ ਹੈਗੇ, ਉਹ ਬੜੇ ਹਾਰਸ਼ੈਸਟ ਹੈਗੇ। ਤੇ ਉਹਨਾਂ ਨੇ ਕੀ ਕੀਤਾ ਕਿ ਪੈਸਾ, ਫੋਰਨ ਕਰੰਸੀ ਇਹਨਾਂ ਕੰਟਰੀਜ਼ ਦੇ ਵਿੱਚ ਡੰਪ ਕੀਤਾ ਇੱਕ ਤਰੀਕੇ ਨਾਲ, ਤੇ ਡੰਪ ਇੰਨਾ ਜ਼ਿਆਦਾ ਕਰ ਦਿੱਤਾ ਯੂਨੀਲੈਟਰਲੀ, ਵਨ ਸਾਈਡਡਲੀ, ਕਿ ਜਿਸ ਕੰਟਰੀ ਨੇ ਉਸ ਚੀਜ਼ ਨੂੰ ਰਿਸੀਵ ਕੀਤਾ, ਉਹਨਾਂ ਦੇ ਵਾਸਤੇ ਉਹਨੂੰ ਉਹਦੀ ਰੀਪੇਮੈਂਟ ਫਿਰ ਮੁਸ਼ਕਿਲ ਹੋ ਗਈ। ਤੇ ਰੀਪੇਮੈਂਟ ਮੁਸ਼ਕਿਲ ਹੋਣ ਦੇ ਕਰਕੇ, ਰਾਈਟ, ਉਹ that crisis ਹੋ ਗਿਆ। ਤੇ that crisis ਦਾ ਉਹਨਾਂ ਦੇ ਕੋਲ ਕੋਈ ਔਰ ਕੋਈ ਤਰੀਕਾ ਨਹੀਂ ਹੈਗਾ ਕਿ ਉਹਨੂੰ ਰੀਸਟਰਕਚਰਿੰਗ ਕਰ ਦਿੱਤੀ ਜਾਵੇ, ਲੌਂਗ ਟਰਮ ਕੋਈ ਔਰ ਨਵਾਂ ਤਰੀਕਾ, ਰਸਤਾ ਲੱਭ ਲਿਆ ਜਾਵੇ। ਉਹ ਇਮੀਡੀਏਟਲੀ ਉਹ 99 ਇਅਰਸ ਵਾਲੀ ਲੀਜ਼ ਵਾਲੇ ਕਨਸੈਪਟ ਤੇ ਆ ਜਾਂਦੇ ਹੈਗੇ। ਜਦਕਿ ਇੰਡੀਆ ਦਾ ਜਿਹੜਾ ਇੱਦਾਂ ਦਾ ਜਿਹੜੀ ਅਪਰੋਚ ਹੈਗੀ, ਉਹ ਇੰਡੀਆ ਤੇ ਅੱਗੇ ਥੋੜ੍ਹਾ ਜਿਹਾ ਕਿਸੇ ਤਰੀਕੇ ਨਾਲ ਅਸੀਂ ਥੋੜ੍ਹੇ, ਕੀ ਕਹਿ ਸਕਦੇ ਅਸੀਂ, ਸਾਡੀ ਪੇਸ ਥੋੜ੍ਹੀ ਘੱਟ ਰਹੀ ਹੈ, ਚਾਈਨਾ ਵਰਗੇ ਐਗਰੈਸਿਵ ਅਪਰੋਚ ਨਹੀਂ ਰਿਹਾ।